Okay sir.
ਹਾਂਜੀ ਹਾਂਜੀ ਰੋਲਿੰਗ ਸਰ।
ਅੱਜ ਅਸੀਂ ਐਨਵਾਇਰਮੈਂਟ ਡੇ ਨੂੰ ਮਨਾ ਰਹੇ ਹਾਂ, ਜਿਹਦੇ 'ਚ "One judge, one tree is to be planted"। ਇਹ ਮੁਹਿੰਮ ਨਾਲਸਾ ਤੇ ਪਾਲਸਾ, ਪੰਜਾਬ ਸਟੇਟ ਲੀਗਲ ਲੀਗਲ ਸਰਵਿਸ ਅਥਾਰਟੀ ਦੇ ਤਹਿਤ ਚੱਲ ਰਹੀ ਹੈ ਤੇ ਇਸ ਦੀ ਅਗਵਾਈ ਸਾਡੇ ਵਰਦੀ ਸੈਸ਼ਨ ਜੱਜ ਸ਼੍ਰੀ ਐਨ ਐਸ ਗਿੱਲ ਸਾਹਿਬ, ਜੋ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਜਲੰਧਰ ਤੇ Chairperson of District Legal Service Authority ਦੀ ਰਹਿਨੁਮਾਈ ਦੇ ਅੰਦਰ ਕਰ ਰਹੇ ਹਾਂ ਅਸੀਂ। ਅੱਜ ਅਸੀਂ ਹਰ ਇੱਕ ਜੱਜ ਕੋ ਇੱਕ ਇੱਕ ਪੌਦਾ ਉਹ ਪਲਾਂਟ ਕਰਵਾਇਆ ਵਾ ਤੇ ਉਸ ਪੌਦੇ ਦੀ ਅਡਾਪਸ਼ਨ ਵੀ ਕਰਵਾਈ, ਜਿਸ ਦੀ ਜਿੰਨੀ ਦੇਰ ਤੱਕ ਵੀ ਉਹ ਆਫੀਸਰ ਇਸ ਸਬ ਡਿਵੀਜ਼ਨ, ਇਹ ਡਿਵੀਜ਼ਨ 'ਚ ਤੇ ਸਬ ਡਿਵੀਜ਼ਨ ਤੇ ਉਹ ਤੈਨਾਤ ਰਹਿਣਗੇ, ਉਸ ਦੀ ਲੁੱਕ ਆਫਟਰ ਕਰਨ ਦਾ ਉਹਨਾਂ ਨੇ ਹਲਫ ਚੁੱਕਿਆ ਜੀ।
Okay sir, okay.
ਅੱਜ ਇਸ ਕੈਂਪੇਨ 'ਚ ਅਸੀਂ ਦੋ ਸਕੂਲਾਂ ਨੂੰ ਆਇਡੈਂਟੀਫਾਈ ਕੀਤਾ ਹੈ, ਜਿਹੜਾ Government Model Co Education Senior Secondary School Jalandhar ਤੇ School of Eminence Government School, ਉਹ ਵੀ ਜਲੰਧਰ ਲਾਡੋਵਾਲੀ ਰੋਡ ਤੇ ਨੇ। ਅਸੀਂ ਉੱਥੇ ਅਪਰੋਕਸੀਮੇਟਲੀ ਸੌ ਕੁ ਪੌਦਾ ਲਗਾਇਆ ਹੈ, ਪਲਾਂਟ ਕੀਤਾ ਹੈ, ਜਿਹਦੇ ਵਿੱਚ ਹਰ ਜੱਜ ਨੇ ਇੱਕ ਇੱਕ ਪੌਦਾ, ਜੁਡੀਸ਼ੀਅਲ ਸਟਾਫ ਨੇ ਤੇ President of Jalandhar Bar Association, ਉਹਨਾਂ ਦੀ ਟੀਮ ਨੇ ਇੱਕ ਇੱਕ ਪੌਦਾ ਪਲਾਂਟ ਕੀਤਾ ਹੈ।
ਸਰ, ਇੱਕ ਦੇਖਿਆ ਜਾਂਦਾ ਕਿ ਪੌਦੇ ਤਾਂ ਸਾਰੇ ਲਗਾ ਰਹੇ ਆ, ਪਰ ਇਹਨਾਂ ਦੀ ਦੇਖਭਾਲ ਕਰਨ ਲਈ ਬੜੀ ਦਿੱਕਤ ਆ ਰਹੀ ਹੈ।
ਦੇਖੋ ਜੀ, ਅਸੀਂ ਤਰੇ ਕਰਕੇ ਹਰ ਇੱਕ ਜੱਜ ਨੇ ਇੱਕ ਪੌਦਾ ਹੀ ਲਗਾਇਆ ਤਾਂ ਕਿ ਉਹ ਉਸ ਨੂੰ ਲੁੱਕ ਆਫਟਰ ਕਰਨ। ਇਸ ਵਿੱਚ ਅਸੀਂ ਸਕੂਲ ਸਟਾਫ ਦਾ ਤੇ ਦੂਸਰੇ ਵੀ ਪ੍ਰਿੰਸੀਪਲ ਮੈਮ ਤੇ ਅਤੇ ਸਰ ਦਾ ਸਹਿਯੋਗ ਸਾਨੂੰ ਹੈਗਾ ਹੈ ਤੇ ਉਸ ਦੀ ਇੱਕ ਬੁਕਲੇਟ ਵੀ ਤਿਆਰ ਕੀਤੀ ਗਈ ਹੈ। ਜਦ ਉਹ ਜੱਜ ਵੀ ਜਿਨ੍ਹਾਂ ਨੇ ਉਹ ਪੌਦਾ ਲਗਾਇਆ ਹੈ, ਉਹ ਇੱਥੋਂ ਸ਼ਿਫਟ ਹੋਣਗੇ ਜਾਂ ਟਰਾਂਸਫਰ ਹੋਣਗੇ, he will hand over that adoption to other judge who will succeed him। ਉਹਦੇ 'ਚ ਉਸ ਨੂੰ ਉਹ ਦੇਖਣਗੇ ਬਾਅਦ ਹੀ ਉਹਦੀ ਆਪਣੀ ਸਾਰੀ।
ਸਰ, ਅੱਜ ਤੱਕ ਆਪਾਂ ਕਿੰਨੇ ਕੁ ਪੌਦੇ ਲਗਾ ਚੁੱਕੇ?
ਅਸੀਂ ਅਪਰੋਕਸੀਮੇਟਲੀ ਇਸ ਮੁਹਿੰਮ ਦੇ ਅੰਦਰ ਸਾਡਾ ਟੀਚਾ ਦੋ ਲੱਖ ਪੌਦੇ ਆਲ ਓਵਰ ਪੰਜਾਬ, ਆਪਣਾ ਜਲੰਧਰ 'ਚ ਲਗਾਉਣ ਦਾ ਹੈ, ਜਿਹਦੇ ਚੋਂ ਅਸੀਂ ਲੱਖ ਦੇ ਕਰੀਬ ਆਲਰੇਡੀ ਲਗਾ ਚੁੱਕੇ ਹਾਂ। ਇੱਕ ਮਹੀਨੇ ਦਾ ਸਾਡੀ ਇਹ ਕੈਂਪੇਨ ਸ਼ੁਰੂ ਹੋਈ ਹੈ ਪੰਜ ਜੂਨ ਐਨਵਾਇਰਮੈਂਟ ਡੇ ਤੋਂ ਤੇ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਇਹ ਮੁਹਿੰਮ ਚੱਲਦੀ ਰਹੇਗੀ।
ਸਰ, ਕੋਈ ਬੱਚਿਆਂ ਨੂੰ ਤੇ ਆਮ ਜਨਤਾ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ?
ਦੇਖੋ, ਬੱਚਿਆਂ ਨੂੰ ਵੀ ਅਸੀਂ ਸਕੂਲ ਦੇ ਬੱਚਿਆਂ ਨੂੰ ਵੀ ਇਹੀ ਕਿਹਾ ਵਾ ਵੀ ਜੇ ਆਪਾਂ ਚੰਗਾ ਐਨਵਾਇਰਮੈਂਟ ਨਹੀਂ ਹੋਏਗਾ, ਉਹ ਬਿਮਾਰੀਆਂ ਦਾ ਕਾਰਨ ਹੋਏਗਾ, ਉਹ ਹੋਰ ਤਰ੍ਹਾਂ ਦੇ ਡਿਕੇ ਟੈਂਪ ਰਾਈਜ਼ਿੰਗ ਆਫ ਟੈਂਪਰੇਚਰ ਹੋਏਗਾ, ਨਾ ਮੀਂਹ ਪੈਣ ਕਾਰਨ ਸੁੱਕਾ ਪਏਗਾ, ਤੇ ਇਹ ਪੌਦੇ ਹੀ ਜਿਹੜੀ ਵਾਤਾਵਰਨ ਨੂੰ ਕਲੀਨ ਕਰਦੇ ਨੇ, ਤੇ ਇਸ ਕਰਕੇ ਇਹ ਪ੍ਰੈਜ਼ੈਂਟ ਤੇ ਫਿਊਚਰ ਜਨਰੇਸ਼ਨ ਲਈ ਮਸਟ ਨੇ।
ਹਾਂਜੀ।
ਮੈਂ ਮਨਿੰਦਰ ਕੌਰ, Principal, Government Model Co Education Senior Secondary School, Ladowali Road. ਅੱਜ ਸਾਡੇ ਸਕੂਲ ਵਿੱਚ ਸੈਸ਼ਨ ਜੱਜ ਸਾਹਿਬ, ਬਾਕੀ ਹੋਰ ਜੱਜਿਸ ਨੇ ਆ ਕੇ ਪੌਦੇ ਲਗਾਏ ਆ। ਤੀਹ ਪੌਦੇ ਲਗਾਏ ਆ ਉਹਨਾਂ ਨੇ, ਤੀਹ ਜੱਜਿਸ ਨੇ, ਹਰ ਜੱਜ ਨੇ ਇੱਕ ਪੌਦਾ ਲਗਾਇਆ ਹੈਗਾ। ਉਹਦੇ ਵਿੱਚ ਨੀਮ, ਅਮਲਤਾਸ, ਅਰਜੁਨ, ਮੈਂਗੋ, ਇਹ ਵਾਲੇ ਟਰੀਜ਼ ਲਗਾਏ ਹੈਗੇ ਆ ਤੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਹਦੀ ਰਾਖੀ ਵੀ ਕਰਾਂਗੇ, ਇਹਦਾ ਪਰਸਿਊ ਵੀ ਕਰਾਂਗੇ, ਇਹਨਾਂ ਨੂੰ ਪਾਲਾਂਗੇ ਵੀ, ਆ ਕੇ ਚੈੱਕ ਵੀ ਕਰਾਂਗੇ। ਅਸੀਂ ਇਹ ਪਲਾਨ ਕੀਤਾ ਹੈਗਾ ਕਿ ਅਸੀਂ ਇਹ ਵਾਲੇ ਪੌਦੇ ਜਿਹੜੇ ਹੈਗੇ ਆ, ਆਪਣੇ ਬੱਚਿਆਂ ਨੂੰ ਵੀ ਅੱਗੋਂ ਅਸਾਈਨ ਕਰ ਦਾਂਗੇ ਤਾਂ ਕਿ ਉਹ ਇਹਨਾਂ ਨੂੰ ਅੱਗੋਂ ਪਾਲ ਸਕਣ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹੈਗੇ ਆ ਡਿਸਟ੍ਰਿਕਟ ਲੀਗਲ ਅਥਾਰਟੀ ਦੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈਗਾ ਤੇ ਆ ਕੇ ਸਾਡੇ ਸਕੂਲ ਵਿੱਚ ਅੱਜ ਪਲਾਂਟੇਸ਼ਨ ਕੀਤੀ ਹੈ।